ਹੋ ਰੁਕ ਜਾਣ ਟਰੇਨਾਂ ਜੀ, ਜਿੱਥੇ ਗੱਡ ਦਿੰਦੇ ਨੇ ਝੰਡਾ, ਚੋਣ ਨਿਸ਼ਾਨ ਖਾਲਸੇ ਦਾ, ਤੂੰ ਦੇਖ ਚਮਕਦਾ ਖੰਡਾ। ਬਾਜੀ ਉਲਟੀ ਪੈ ਜਾਵੇ, ਬਹਿੰਦੇ ਆਪਣੇ ਵੈਰੀ ਦੇ ਬਣ ਕੇ। ਉਹ ਜਦੋਂ ਮਸਲੇ ਉੱਠਦੇ ਨੇ, ਸਿੱਖ ਕੌਮ ਖੜ੍ਹੇ ਹਿੱਕ ਤਣ ਕੇ। ਜਦੋਂ ਮਸਲੇ ਉੱਠਦੇ ਨੇ, ਸਿੱਖ ਕੌਮ ਖੜ੍ਹੇ ਹਿੱਕ ਤਣ ਕੇ। ਹੋ ਸਾਡੇ ਲੱਗੇ ਟਰੈਕਟਰਾਂ ਤੇ ਚੋਣ ਨਿਸ਼ਾਨ ਕੇਸਰੀ ਚੁੱਭਦੇ ਆ। ਸਿੱਖ ਕੌਮ ਖੜ੍ਹੀ ਆ ਕੇ, ਕਿੰਨੇ ਪਿੰਡ ਪਾਣੀ ਵਿੱਚ ਡੁੱਬ ਗਏ। ਨਾਲੇ ਇਨਸਾਨਾਂ ਦੇ ਕਿੰਨੇ ਪਸ਼ੂ ਪੰਛੀ ਵੀ ਤਰ ਗਏ ਆ। ਉਹ ਜਦੋਂ ਮਸਲੇ ਉੱਠਦੇ ਨੇ, ਸਿੱਖ ਕੌਮ ਖੜ੍ਹੇ ਹਿੱਕ ਤਣ ਕੇ। ਉਹ ਜਦੋਂ ਮਸਲੇ ਉੱਠਦੇ ਨੇ, ਸਿੱਖ ਕੌਮ ਖੜ੍ਹੇ ਹਿੱਕ ਤਣ ਕੇ। ਹੋ ਇੱਕ ਦਿਨ ਮੁੱਲ ਪਾਵਾਂਗੇ ਗਲਾਂ ਵਿੱਚ ਪਾਏ ਟਾਇਰਾਂ ਦਾ, ਬੂੰਦ ਵੀ ਨਹੀਂ ਜਾਣ ਦਿੰਦੇ, ਰੋਕਾਂਗੇ ਪਾਣੀ ਨਹਿਰਾਂ ਦਾ। ਹੋ ਦੁੱਖ ਨੇ ਬੜੇ 84 ਸੰਨ ਦੇ, ਜਦੋਂ ਮਸਲੇ ਉੱਠਦੇ ਨੇ, ਸਿੱਖ ਕੌਮ ਖੜ੍ਹੇ ਹਿੱਕ ਤਣ ਕੇ। ਹੋ ਜਦੋਂ ਮਸਲੇ ਉੱਠਦੇ ਨੇ, ਸਿੱਖ ਕੌਮ ਖੜ੍ਹੇ ਹਿੱਕ ਤਣ ਕੇ। ਹਾਲੇ ਜ਼ਮੀਰ ਜਾਗਦੀ ਆ, ਤੂੰ ਸੋਚ ਲਈਂ ਨਾ ਸੁੱਤੀ। ਤੁੱਕ ਏਸੇ ਗੱਲ ਦਾ ਏ, ਰਲ ਗਈ ਚੋਰਾਂ ਦੇ ਨਾਲ ਕੁੱਤੀ। ਸਾਡੇ ਆਪਣੇ ਬੰਦੇ ਨੇ, ਸਾਲੇ ਭੁੱਖੇ ਬੜੇ ਨੇ ਤਨ ਦੇ। ਜਦੋਂ ਮਸਲੇ ਉੱਠਦੇ ਨੇ, ਸਿੱਖ ਕੌਮ ਖੜ੍ਹੇ ਹਿੱਕ ਤਣ ਕੇ। ਉਹ ਜਦੋਂ ਮਸਲੇ ਉੱਠਦੇ ਨੇ, ਸਿੱਖ ਕੌਮ ਖੜ੍ਹੇ ਹਿੱਕ ਤਣ ਕੇ।
ਬਹੁਤ ਵਧੀਆ ਜੀ।